ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਦੀ ਜਿਹੜਾ ਆਪਣਾ ਬਲੌਗ ਹੈ, ਅੱਜ ਦੀ ਵੀਡੀਓ ਨੂੰ ਸਟਾਰਟ ਕਰ ਦਿਆਂਗੇ। ਇੱਧਰ ਮੇਰਾ ਸਾਰਾ ਸਮਾਨ ਨਾ ਖਿਲਰਿਆ ਹੋਇਆ ਹੈਗਾ। ਤੇ ਅੱਜ ਦੀ ਵੀਡੀਓ 'ਚ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ ਜਿਹੜੇ ਮੈਂ ਹੋਰ ਲੈ ਕੇ ਆਈ ਸੀ, ਇੱਕ ਦੋ ਸੂਟ, ਤੇ ਜਿਹੜੀ ਪਿਛਲੀ ਵੀਡੀਓ 'ਚ ਦਿਖਾਉਣੇ ਰਹਿ ਗਏ ਸੀਗੇ ਉਹ ਅੱਜ ਵਾਲੀ ਵੀਡੀਓ 'ਚ ਆਪਾਂ ਦਿਖਾਵਾਂਗੇ, ਠੀਕ ਹੈ। ਤੇ ਕੁਛ ਤਾਂ ਬਈ ਲਾਈਨਿੰਗ ਵਾਲੇ ਨੇਗੇ, ਮਤਲਬ ਕਿ ਪਾਰਟੀ ਵੀਅਰ ਨੇਗੇ, ਜਿਵੇਂ ਜੋਰਜੱਟ ਵਗੈਰਾ ਦੇ ਹੋ ਗਏ ਤੇ ਔਰਗੈਂਜ਼ਾ ਦੇ ਹੋ ਗਏ ਹਨਾ, ਉਹ ਵੀ ਦਿਖਾਉਂਗੀ ਤੁਹਾਨੂੰ, ਕੀ ਰੇਟ ਦੇ ਵਿੱਚ ਲਿਆਈਆਂ ਉਹ ਵੀ ਦੱਸੂਗੀ, ਠੀਕ ਹੈ, ਵਲੌਗ ਦੇ ਵਿੱਚ। ਤੇ ਅੱਜ ਮੈਂ ਨਹਾਤੀ ਧੋਤੀ ਹੈ ਨਹੀਂ, ਇੱਦਾਂ ਹੀ ਵਲੌਗ ਸ਼ੂਟ ਕਰਨ ਲੱਗ ਗਈ, ਕਿਉਂਕਿ ਨਾ ਫਿਰ ਦਿਨੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਸ਼ਾਮ ਨੂੰ ਨਹਾਉਣਾ ਪੈਂਦਾ ਹੈਗਾ। ਤਾਂ ਫਿਰ ਮੈਂ ਅੱਜ ਨਹਾਤੀ ਹੋਈ, ਮੈਂ ਕਿਹਾ ਸ਼ਾਮ ਨੂੰ ਹੀ ਨਹਾਵਾਂਗੇ ਇੱਕ ਵਾਰੀ, ਠੀਕ ਹੈ ਜੀ। ਚਲੋ ਆਪਾਂ ਦਿਖਾਉਣੇ ਸ਼ੁਰੂ ਕਰਦੇ ਹਾਂ ਤੁਹਾਨੂੰ ਸੂਟ। ਸਭ ਤੋਂ ਪਹਿਲਾਂ ਇਹਨਾਂ ਦੇ ਰੇਟ ਜਿਹੜੇ ਥੋੜੇ ਜਿਹੇ ਪਹਿਲਾਂ ਵਾਲਿਆਂ ਨਾਲੋਂ ਜ਼ਿਆਦਾ ਨੇਗੇ, ਤੇ ਸਹੀ ਸਹੀ ਰੇਟ ਦੱਸੂਗੀ ਮੈਂ ਤੁਹਾਨੂੰ ਕਿੰਨੇ ਕਿੰਨੇ ਦੇ ਵਿੱਚ ਲੈ ਕੇ ਆਈ ਹਾਂ। ਫਸਟ ਇਹ ਵਾਲਾ ਸੂਟ ਹੈਗਾ, ਬਾਹਲੀ ਧੁੱਪ ਜੀ ਪਈ ਜਾਂਦੀ ਹੈ ਹਨਾ। ਹੁਣ ਠੀਕ ਹੈ। ਹਾਏ ਕਿਰਲੀ ਚੜੀ ਫਿਰਦੀ ਹੈ। ਆ ਦੇਖਿਓ, ਪਰਪਲ ਜਿਹਾ ਸ਼ੇਡ ਹੈ, ਲਵੈਂਡਰ ਜਿਹਾ। ਕਮੀਜ਼ ਦਾ ਪ੍ਰਿੰਟ ਮੈਨੂੰ ਬਹੁਤ ਪਿਆਰਾ ਲੱਗਿਆ, ਪਤਾ ਨਹੀਂ ਕਾਹਤੋਂ ਛਾਂ ਜਿਹੀ ਪਈ ਜਾਂਦੀ ਹੈ ਹੋਰ ਹੀ ਤਰੀਕੇ ਦੀ। ਤੇ ਆ ਇਹਦੀ ਬਾਟਮ ਹੈਗੀ, ਠੀਕ ਹੈ ਜੀ। ਇਹ ਸੂਟ ਪਿਆ ਆਪਾਂ ਨੂੰ ਵੀ 300 ਰੁਪਏ ਦਾ, ਠੀਕ ਹੈ ਜੀ। ਹੁਣ ਦਿਖਾਉਣੇ ਆ ਨੈਕਸਟ ਤੁਹਾਨੂੰ। ਨੈਕਸਟ ਹੈਗਾ ਆਹ ਵਾਲਾ, ਇਹ ਆਲ ਓਵਰ ਹੈਗਾ। ਇਹਦਾ ਮੈਨੂੰ ਪ੍ਰਿੰਟ ਬਹੁਤ ਸੋਹਣਾ ਲੱਗਿਆ, ਪਰ ਜਿਹੜਾ ਕੱਪੜਾ ਇਹਦਾ ਉਹ ਨਾ ਵੀ ਜਿਵੇਂ ਪਤਲਾ ਵਾਲਾ ਹੈਗਾ, ਜਿਵੇਂ ਲੋਨ ਦਾ ਕੱਪੜਾ ਹੁੰਦਾ ਨਾ, ਆਏਂ ਹੈਗਾ। ਆਹ ਦੇਖੋ, ਤੇ ਮੈਨੂੰ ਲੱਗਦਾ ਵੀ ਹਨਾ ਟਰਾਂਸਪੈਰੈਂਟ ਹੋ ਜਾਊਗਾ, ਵੀ ਪਿੰਡਾ ਨਾ ਦਿਸੇ ਕਿਤੇ। ਤੇ ਫਿਰ ਆਪਾਂ ਇਹਦੀ ਕਮੀਜ਼ ਦੇ ਥੱਲੇ ਲਾਈਨਿੰਗ ਲਾ ਲਾਂਗੇ, ਇਕੱਲੇ ਕਮੀਜ਼ ਤੇ ਸਲਵਾਰ ਦੇ ਗੋਡਿਆਂ ਤੇ ਲਾ ਲਾਂਗੇ। ਉਹ ਮੇਰਾ ਐ ਸੀਗਾ, ਮੈਂ ਕਿਹਾ ਚੱਲ co-ord ਸੈੱਟ ਬਣਾ ਲੂੰਗੀ ਇਹਦਾ ਮੈਂ, ਬਾਕੀ ਚਲੋ ਦੇਖਦੇ ਹਾਂ। ਤੇ ਇੱਕ ਆ ਸੀਗਾ, ਇਹ ਦੁਪੱਟੇ ਨਾਲ ਹੈਗਾ, ਇਹਦੀ ਸਲਵਾਰ ਤੇ ਜਿਹੜਾ ਵਰਕ ਹੈਗਾ ਐਦਾਂ ਦਾ ਗਾ। ਤੇ ਆਹ ਕਮੀਜ਼ ਹੈਗੀ, ਠੀਕ ਹੈ, ਤੇ ਆਹ ਦੁਪੱਟਾ ਇਹਦੇ ਨਾਲ। ਇਹ ਆਪਾਂ ਨੂੰ ਵੀ ਮਿਲਿਆ 500 ਰੁਪਏ ਦਾ, ਠੀਕ ਹੈ। 550 ਦਾ ਕਹਿ ਰਹੇ ਸੀ, 500 ਦਾ ਆਪਾਂ ਲਵਾ ਲਿਆ ਸੀਗਾ। ਨੈਕਸਟ ਹੈਗਾ ਆਹ ਵਾਲਾ, ਸਭ ਤੋਂ ਵਧੀਆ ਲੱਗਿਆ ਜਿਹੜਾ ਮੈਨੂੰ ਹੁਣ ਵਾਲੇ ਸੂਟਾਂ 'ਚ ਸਭ ਤੋਂ ਪਿਆਰਾ ਲੱਗਿਆ ਇਹਦਾ ਪ੍ਰਿੰਟ ਮੈਨੂੰ। ਵੱਡਾ ਵੱਡਾ ਪ੍ਰਿੰਟ ਹੈਗਾ, ਪੱਤੀਆਂ ਜੀ ਬਣੀਆਂ ਹੋਈਆਂ ਨੇਗੀਆਂ। ਇਹ ਸ਼ਰਟ ਹੈਗੀ ਤੇ ਬਟਮ ਜਿਹੜੀ ਪਲੇਨ। ਬਲੈਕ ਕਲਰ ਮੇਰਾ ਫੇਵਰੇਟ ਹੈ। ਬਲੈਕ ਕਲਰ ਦੇ ਮੇਰੇ ਕੋਲ ਪਤਾ ਹੀ ਨਹੀਂ ਕਿੰਨੇ ਕੁ ਸੂਟ ਹੋਣਗੇ, ਮੈਨੂੰ ਲੱਗਦਾ ਸਲਵਾਰਾਂ ਹੀ ਹੋ ਰਹੀਆਂ ਨੇ ਦੋ ਤਿੰਨ ਤਾਂ ਬਲੈਕ ਕਲਰ ਦੀਆਂ, ਤੇ ਦੋ ਦੁਪੱਟੇ ਨੇਗੇ। ਬਲੈਕ ਕਲਰ ਦਾ ਦੁਪੱਟਾ ਜਿਹੜਾ ਉਹਤੇ ਮੈਂ ਵਧੀਆ ਲੈਸ ਲੂਸ ਲਾ ਕੇ ਰੱਖਦੀ ਹੈਗੀ ਕਿ ਬਲੈਕ ਕਲਰ ਦੇ ਸੂਟ ਜ਼ਿਆਦਾ ਪਾਉਂਦੀ ਹਾਂ ਤਾਂ ਫਿਰ ਉਹ ਸਾਰਿਆਂ ਨਾਲ ਲਿਆ ਜਾਂਦਾ ਹੈ ਨਾ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਜਿਹੜਾ ਮੈਂ ਔਰਗੈਂਜਾ ਦਾ ਨਾ ਕਮੀਜ਼ ਤੇ ਦੁਪੱਟਾ, ਇਹਦੇ ਨਾਲ ਦੀ ਜਿਹੜੀ ਬਟਮ ਹੈ ਉਹਨਾਂ ਤੋਂ ਗੁੰਮ ਹੋ ਗਈ ਸੀਗੀ ਦੁਕਾਨ ਵਾਲਿਆਂ ਤੋਂ, ਤਾਂ ਕਰਕੇ ਇਹ ਆਪਾਂ ਨੂੰ ਉਹਨਾਂ ਨੇ ਸਸਤਾ ਲਾਤਾ। ਮੈਨੂੰ ਸਸਤਾ ਲੱਗਿਆ, ਬਾਕੀ ਤੁਹਾਨੂੰ ਕਿਵੇਂ ਲੱਗਿਆ ਇਹਦਾ ਰੇਟ ਮੈਨੂੰ ਜ਼ਰੂਰ ਦੱਸਿਓ। ਇਹਦਾ ਨਾ ਪਿਓਰ ਦਾ ਦੁਪੱਟਾ ਹੈ ਬਈ, ਆਹ ਦੁਪੱਟਾ ਪਿਓਰ ਦਾ, 100 ਰੁਪਏ ਦਾ ਆਪਾਂ ਨੂੰ ਦੁਪੱਟਾ ਪਿਆ ਤੇ 200 ਰੁਪਏ ਦੀ ਕਮੀਜ਼ ਪਈ ਹੈਗੀ, ਠੀਕ ਹੈ। ਆਹ ਦੁਪੱਟਾ ਇਹਦਾ ਤੇ ਆਹ ਲੈਸ ਲਾਈ ਹੋਈ ਹੈ। ਲੈਸ ਤਾਂ ਆਪਾਂ ਪੱਟ ਕੇ ਹੋਰ ਵੀ ਲਾ ਸਕਦੇ ਹਾਂ ਹਨਾ, ਜੇ ਆਪਾਂ ਸੋਹਣੀ ਲਾਉਣੀ ਹੈ। ਤੇ ਆਹ ਵਾਲੀ ਬਈ ਇਹਦੀ ਸ਼ਰਟ ਹੈਗੀ, ਆਹ ਇਹਦਾ ਨੈਕ ਹੈਗਾ। 200 ਰੁਪਏ ਦੀ ਪਈ ਹੈ ਆਪਾਂ ਨੂੰ ਸ਼ਰਟ ਇਹ। ਤੇ ਨੀਚੋਂ ਐ ਕਰਿਆ ਹੋਇਆ ਤਿੰਨ ਰੰਗ ਟਾਈ ਡਾਈ ਕਰਿਆ ਹੋਇਆ। ਆਹ ਇਹਦਾ ਘੇਰਾ ਹੈਗਾ। ਇਹ ਮੈਨੂੰ ਉਹਨਾਂ ਨੇ 200 ਰੁਪਏ ਦਾ ਦਿੱਤਾ ਕਮੀਜ਼। ਮੈਂ ਨਾ ਸ਼ਾਪ ਤੇ ਜਾ ਕੇ ਬਸ ਫਰੋਲਾ ਫਰੋਲੀ ਉੱਥੇ ਹੀ ਕਰਦੀ ਹੁੰਦੀ ਹਾਂ ਜਿੱਥੇ ਉਹਨਾਂ ਦੇ ਡਿਫੈਕਟ ਪੀਸ ਪਏ ਹੁੰਦੇ ਨੇ, ਜਾਂ ਤਾਂ ਡਿਫੈਕਟ ਹੁੰਦੇ ਨੇ ਉੱਥੇ, ਜਾਂ ਬਸ ਐਵੇਂ ਦੇ ਹੁੰਦੇ ਨੇ ਵੀ ਜਿਨ੍ਹਾਂ ਨਾਲ ਚੁੰਨੀ ਗਮਾਚ ਗਈ ਜਾਂ ਜਿਨ੍ਹਾਂ ਨਾਲ ਸਲਵਾਰ ਗਮਾਚ ਗਈ, ਕੁੜਤੀਆਂ ਵੀ ਜ਼ਿਆਦਾ ਵਧੀਆ ਪਈਆਂ ਹੁੰਦੀਆਂ ਨੇ ਹਨਾ। ਤੇ ਬਸ ਐਂ ਡਿਫੈਕਟ ਹੁੰਦੇ ਨੇ, ਜਾਂ ਫਿਰ ਮਾੜਾ ਮੋਟਾ ਕੱਟ ਕੁੱਟ ਲੱਗਿਆ ਹੁੰਦਾ ਗਾ, ਸੂਟ ਹੁੰਦੇ ਨੇ ਜਿਵੇਂ ਪ੍ਰਿੰਟਡ ਸੂਟ ਹੋ ਗਏ, ਤੇ ਉਹ ਫਿਰ ਉਹ ਲੈਸ 'ਚ ਦੇ ਦਿੰਦੇ ਨੇ, ਜਮਾਂ ਸਸਤੇ 'ਚ ਦੇ ਦਿੰਦੇ ਨੇ, ਰੇਟ ਸਹੀ ਲੱਗਦਾ ਫਿਰ ਮੈਨੂੰ। ਇਹਦੇ ਨਾਲ ਜੇ ਆਪਾਂ ਸਲਵਾਰ ਬਣਾ ਲਾਂਗੇ ਹਨਾ, ਮੈਨੂੰ ਲੱਗਦਾ ਲੇਲਨ ਜੀ ਦੀ ਸਲਵਾਰ ਆਪਣੀ 200 250 ਚ ਬਣ ਜੂਗੀ। ਇਹਦੇ ਨਾਲ ਲੇਲਨ ਦੀ ਵੀ ਚੱਲੂਗੀ ਜਾਂ ਕਰੇਪ ਕਰੂਪ ਦੀ ਚੱਲੂਗੀ। ਤੇ ਇਹ 300 ਰੁਪਏ ਚ ਬਣ ਗਈਆਂ ਦੋਨੇ ਚੀਜ਼ਾਂ, ਦੁਪੱਟਾ ਤੇ ਆਹ ਆਪਾਂ ਬਲੈਕ ਸੂਟ ਨਾਲ ਜਿਹੜਾ ਦੁਪੱਟਾ ਡਾਈ ਕਰਾ ਲਿਆ, ਜਿਹੜਾ ਦਿਖਾਇਆ ਸੀ ਪਿਛਲੀ ਵੀਡੀਓ ਦੇ ਵਿੱਚ ਵੀ 100 ਰੁਪਏ ਦਾ ਲੈ ਕੇ ਆਪਾਂ ਵਰਕ ਕਰਾਇਆਗਾ, ਠੀਕ ਹੈ ਬਈ। ਆਹ ਦੁਪੱਟਾ ਡਾਈ ਕਰਾ ਲਿਆ ਤੇ ਇਹਨੂੰ ਆਪਾਂ ਇਹਦੇ ਪੱਲਿਆਂ ਤੇ ਆਪਾਂ ਬਲੈਕ ਕਲਰ ਦਾ ਕੱਪੜਾ ਜਿਹੜਾ ਐਡ ਕਰਕੇ ਲੈਸ ਲਾ ਕੇ ਰੈਡੀ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਆਹ ਵਾਲਾ। ਇਹ ਆਪਾਂ ਨੂੰ ਥੋੜਾ ਜਿਹਾ ਮਹਿੰਗਾ ਪਿਆ ਸੀ, ਪਰ ਮੈਨੂੰ ਪਸੰਦ ਆ ਗਿਆ ਜਦੋਂ ਫਿਰ ਮੈਂ ਲੈ ਲਿਆ। ਜਦੋਂ ਪਸੰਦ ਹੀ ਆ ਗਈ ਚੀਜ਼ ਹਨਾ, ਫਿਰ ਲੈ ਲੈਣੀ ਚਾਹੀਦੀ ਹੈ। ਤੇ ਆਹ ਤਾਂ 100 ਰੁਪਏ ਦਾ ਹੀ ਲਈ ਸੀ ਮੈਂ, ਜੋਰਜੱਟ ਦਾ ਸੂਟ ਸੀਗਾ ਇਹ, ਪਲੇਨ ਜੋਰਜੱਟ ਦਾ। ਤੇ ਇਹ ਮੈਂ ਪਹਿਲਾਂ ਹੀ ਲਿਆ ਕੇ ਰੱਖ ਰੱਖਿਆ ਸੀ। ਆਹ ਮੈਂ ਇਕੱਲਾ ਸ਼ਰਟ ਦਾ ਪੀਸ ਲਈ ਸੀਗੀ। ਇਹ ਮੈਂ ਇਹ ਸੋਚ ਕੇ ਨਹੀਂ ਲਈ ਸੀ ਵੀ ਇਹਦੇ ਨਾਲ ਮੈਚ ਹੋ ਜਾਊਗਾ, ਬਸ ਮੈਂ ਐਦਾਂ ਹੀ ਲਈ, ਮੈਂ ਕਿਹਾ ਚੱਲ ਲਵੈਂਡਰ ਕਲਰ ਦੀ ਮੈਂ ਬਟਮ ਲੈ ਲੂੰਗੀ ਇਹਦੇ ਨਾਲ। ਤੇ ਇਹ ਆਪਾਂ ਨੂੰ ਪਿਆ ਸੀ 500 ਰੁਪਏ ਦਾ, ਠੀਕ ਹੈ ਜੀ। ਇਹ ਹੈਗਾ ਗਾ ਟੈਬੀ ਜੋਰਜੱਟ, ਕੁਛ ਐਦਾਂ ਦਾ ਕੱਪੜਾ ਹੈਗਾ ਇਹ। ਤੇ ਇਹ ਆਪਾਂ ਨੂੰ 500 ਦਾ ਪਿਆ ਸੀ। ਆਹ ਆਪਾਂ ਨੂੰ 100 ਰੁਪਏ ਦਾ ਪੂਰਾ ਸੂਟ ਪਿਆ ਸੀ ਜੋਰਜੱਟ ਦਾ। ਤਾਂ ਫਿਰ ਆਪਾਂ ਇਹਦੀ 2.5 ਮੀਟਰ ਦੀ ਜਿਹੜੀ ਚੁੰਨੀ ਬਣਾ ਲਈ ਤੇ 2.5 ਮੀਟਰ ਦੀ ਸਲਵਾਰ ਰੱਖ ਲਈ। ਇਹਦੇ ਨਾਲ ਹਾਲੇ ਲਾਈਨਿੰਗ ਵਗੈਰਾ ਲਿਆਉਣ ਵਾਲੀ ਹੈ। ਲੈਸ ਮੈਂ ਲੈ ਆਈ ਇਹਦੀ, ਠੀਕ ਹੈ। ਲੈਸ ਵੀ ਤੁਹਾਨੂੰ ਦਿਖਾ ਦਿੰਨੀ ਆ ਮੈਂ। ਇਹ ਆਹ ਵਾਲੀ ਜਿਹੜੀ ਗ੍ਰੀਨ ਜੀ ਲੈਸ ਹੈ, ਇਹ ਲਾਉਂਗੀ ਤੇ ਮੈਂ, ਤੇ ਆਹ ਦੁਪੱਟੇ ਤੇ ਲਾਵਾਂਗੇ ਲਵੈਂਡਰ ਕਲਰ ਦੀ ਇਹ ਤੇ। ਤੇ ਇੱਕ ਰਿਹਾ ਆਹ ਵਾਲਾ ਬਈ, ਇਹ ਮੈਂ ਸ਼ਰਟ ਦਾ ਪੀਸ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ, ਮੈਂ ਵੀਡੀਓ ਬਣਾਈ ਸੀਗੀ ਵੀ ਰਿਓਨ ਤੇ ਮਸ਼ਲੀਨ ਕਾਟਨ ਤੇ ਪਿਓਰ ਰਿਓਨ ਦੇ ਵਿੱਚ ਕੀ ਫਰਕ ਹੁੰਦਾ, ਕਿਹੜਾ ਕੱਪੜਾ ਜਿਹੜਾ ਵਧੀਆ ਰਹਿੰਦਾ ਹੈਗਾ ਪਾਉਣ ਵਾਸਤੇ, ਘਰੇ ਪਾਉਣ ਵਾਸਤੇ, ਹਨਾ। ਤਾਂ ਆਹ ਆਪਾਂ ਇਹਦੇ ਨਾਲ ਬਟਮ ਦਾ ਕੱਪੜਾ ਲਿਆਏ, ਮੈਂ 100 ਰੁਪਏ ਦਾ ਲਈ ਹੈਗੀ। ਤੇ ਆਪਾਂ ਆਪਣੀ ਕਮੀਜ਼ ਹੈ ਜਿਹੜੀ ਉਹ ਬਣੀ ਸੀਗੀ 150 ਦੀ ਸ਼ਾਇਦ, ਠੀਕ ਹੈ। ਤੇ ਚਲੋ ਜੀ, ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਸਾਰੇ ਸੂਟ ਦਿਖਾਤੇ, ਕੋਈ ਵੀ ਸੂਟ ਹੈ ਜਿਹੜਾ ਉਹ ਨਹੀਂ ਰਿਹਾ ਦਿਖਾਉਣ ਗਣੀ ਉਹ। ਸੋ ਜੇ ਮੇਰੇ ਬਲੌਗ ਤੁਹਾਨੂੰ ਪਸੰਦ ਆਉਂਦੇ ਹੁੰਦੇ ਨੇ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ, ਹਨਾ, ਤਾਂ ਮੋਟੀਵੇਸ਼ਨ ਮਿਲਦੀ ਹੈ। ਦੁੱਗਣੀ ਐਨਰਜੀ ਨਾਲ ਨਾ ਬਲੌਗ ਸ਼ੂਟ ਕਰਨ ਨੂੰ ਫਿਰ ਮੇਰਾ ਜੀ ਕਰਦਾ ਹੈਗਾ। ਤੇ ਚਲੋ ਹੁਣ ਫਿਰ ਬਲੌਗ ਜ਼ਿਆਦਾ ਲੰਬਾ ਹੋ ਜਾਊਗਾ। ਇੱਧਰ ਮੇਰਾ ਜਿਹੜਾ ਜਗਾੜਮੈਂਟ ਹੈ ਸਿਲਾਈ ਦਾ, ਉਹ ਮੈਂ ਇੱਥੇ ਕੀਤਾ ਹੋਇਆ ਹੈਗਾ। ਆ ਸਾਰਾ ਇੱਧਰ ਪਿਆ ਗਾ ਮਤਲਬ ਕਿ ਕੱਪੜੇ ਜਿਹੜੇ ਸਿਉਣ ਵਾਲੇ ਨੇ, ਆਹ ਤਾਂ ਮੇਰੇ ਹੀ ਨੇਗੇ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ ਬਲੌਗ ਦੇ ਵਿੱਚ, ਹਨਾ। ਬਾਕੀ ਜਿਹੜੇ ਹੋਰਾਂ ਦੇ ਪਿੰਡ ਚੋਂ ਆਉਂਦੇ ਨੇ ਸਟਿਚ ਕਰਨ ਵਾਲੇ, ਉਹ ਵੀ ਮੈਂ ਇੱਥੇ ਹੀ ਰੱਖਦੀ ਹੈਗੀ ਸੋਫੇ ਤੇ। ਤੇ ਇੱਧਰ ਮਸ਼ੀਨ ਮੈਂ ਪਟੜੇ ਤੇ ਰੱਖੀ ਹੋਈ ਹੈਗੀ। ਸਟੈਂਡ ਤੇ ਬਈ ਮੈਨੂੰ ਪਤਾ ਨਹੀਂ ਕਿਉਂ ਮੈਨੂੰ ਪ੍ਰੋਬਲਮ ਆਉਂਦੀ ਹੈ, ਸਟੈਂਡ ਤੇ ਬਹਿ ਕੇ ਮੈਂ ਕੱਪੜੇ ਸਿਉਂ ਹੀ ਨਹੀਂ ਸਕਦੀ, ਮੈਥੋਂ ਕੰਮ ਹੀ ਨਹੀਂ ਨਿਬੜਦਾ ਹੈਗਾ ਗਾ। ਸਟੈਂਡ ਹੈਗਾ ਗਾ ਉੱਧਰ ਧਰਿਆ ਪਿਆ ਹੈਗਾ ਤੇ ਮੈਂ ਪਟੜੇ ਤੇ ਬਹਿ ਕੇ ਹੀ ਸਟਿਚ ਕਰਦੀ ਹੈਗੀ। ਤੇ ਇੱਥੇ ਕੋਲੇ ਮੈਂ ਪ੍ਰੈਸ ਮਾਰ ਲੈਣੀ ਹੁੰਦੀ ਹੈਗੀ ਨੀਚੇ। ਤੇ ਜਿਹੜਾ ਕਟਿੰਗ ਵਾਲਾ ਹੈਗਾ ਉਹ ਆਪਣਾ ਉਧਰ ਮੇਜ਼ ਮੈਂ ਬਣਵਾਇਆ ਹੋਇਆ ਹੈਗਾ ਕਟਿੰਗ ਵਾਲਾ ਸਪੈਸ਼ਲ, ਖੜ ਕੇ ਕੱਟਦੀ ਹੁੰਦੀ ਹੈਗੀ। ਸੋ ਜੇ ਕੋਈ ਕਟਿੰਗ ਸਟਿਚਿੰਗ ਦੀ ਵੀਡੀਓ ਚਾਹੀਦੀ ਹੋਈ ਤਾਂ ਆਪਾਂ ਜ਼ਰੂਰ ਅਪਲੋਡ ਕਰਾਂਗੇ। ਤੇ ਹੁਣ ਮਿਲਾਂਗੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।